ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੀ YouTube channel Son of Dhaliwal ਤੇ। ਤੇ ਜਿਹੜੇ ਵੀਰ ਇਸ ਵੀਡੀਓ ਜਾਂ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆ ਤੁਹਾਡੇ ਵਾਸਤੇ ਐਕਟਿਵਾ 4G ਲਿਆਂਦੀ ਆ ਸਕੂਟੀ, ਤੇ ਬਾਈਆਂ ਨੇ ਕਰਨੀ ਆ ਸੇਲ। ਸੁਣ ਲਓ ਫੁੱਲ ਡਿਟੇਲ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਟਾਇਰਾਂ ਦੀ। ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਵਧੀਆ ਸਾਫ਼, ਮੇਰੇ ਹਿਸਾਬ ਨਾਲ 85 ਪੈਸੇ ਪਏ ਆ। ਤੇ ਮਗਰਲਾ ਤਾਂ ਜਮੀ ਸਾਫ਼ ਹੈ, ਟਾਇਰ ਚੈੱਕ ਕਰ ਲਓ, ਜਮਾ ਸਾਫ਼ ਟਾਇਰ ਆ, ਠੀਕ ਆ। ਤੇ ਇਹ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਪਿੰਡ ਚੀਮਾ ਤੇ ਜ਼ਿਲ੍ਹੇ ਬਰਨਾਲੇ 'ਚ ਖੜੀ ਆ। ਤੇ ਕਾਪੀ ਵੀ ਹੈਗੀ ਆ, ਪਾਸਿੰਗ ਇਹਦੀ 32 ਤੱਕ ਆ ਬਾਈ। ਤੁਸੀਂ ਪਹਿਲਾਂ ਚਾਰੇ ਪਾਸੇ ਇਹਦੀ ਲੁੱਕ ਚੈੱਕ ਕਰ ਲਓ, ਪੂਰੀ ਸਾਫ਼ ਆ, ਠੀਕ ਆ। ਤੇ ਜਿਹੜੇ ਬਾਈਆਂ ਨੇ ਲੈਣੀ ਆ, ਆਪਣਾ ਸਕਰੀਨ ਤੇ ਨੰਬਰ ਆਈ ਜਾਂਦਾ, ਉਹਤੇ ਕਰ ਸਕਦੇ ਸੰਪਰਕ। ਤੇ ਕਾਪੀ ਦੀ ਵੀ ਆਪਾਂ ਫੋਟੋ ਭੇਜ ਦਾਂਗੇ ਜਿਹੜੇ ਬਾਈਆਂ ਨੇ ਲੈਣੀ ਹੋਈ, ਤੇ ਆਪਾਂ ਵੀਡੀਓ 'ਚ ਵੀ ਦਿਖਾ ਦਿੰਦੇ ਆ। ਪਹਿਲਾਂ ਚੈੱਕ ਕਰ ਲਓ, ਸਾਫ਼ ਪਈ ਆ ਪੂਰੀ।